ਬੜੇ ਚਿਰ ਦੀ ਡਿਮਾਂਡ ਸੀ, ਜਦੋਂ ਦੀਆਂ ਵੰਦੇ ਭਾਰਤ ਟ੍ਰੇਨਸ ਆਈਆਂ ਸੀ ਉਦੋਂ ਅਸੀਂ ਸ਼ੁਰੂਆਤ ਕੀਤੀ ਸੀ ਕਿ ਇੱਕ ਦਿੱਲੀ ਦੀ ਔਰ ਇੱਕ ਅੰਮ੍ਰਿਤਸਰ ਕੱਟੜਾ। ਉਹ ਤੇ ਨਹੀਂ ਹੋਈ ਦਿੱਲੀ ਅੰਮ੍ਰਿਤਸਰ, ਹੁਣ ਅੰਮ੍ਰਿਤਸਰ ਤੋਂ ਕੱਟੜਾ ਜਿਹੜੀ ਆ ਉਹ ਸ਼ੁਰੂ ਹੋਣ ਜਾ ਰਹੀ ਹੈ ਅੱਜ। ਅੱਜ ਬੜਿਆ ਖੁਸ਼ੀ ਦਾ ਪਲ ਆ, ਮੈਂ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ।
टाइम की भी बचत रहेगी और डायरेक्ट ट्रेन चला दी, इसमें सरकार का बहुत अच्छा सहयोग है।
ਬਹੁਤ ਖੁਸ਼ੀ ਦੀ ਗੱਲ ਹੈ ਅੰਮ੍ਰਿਤਸਰ ਵਾਸਤੇ, ਅੰਮ੍ਰਿਤਸਰ ਤੋਂ ਕੱਟੜਾ ਵੰਦੇ ਭਾਰਤ ਟ੍ਰੇਨ ਜਿਹੜੀ ਇਹ ਚੱਲ ਰਹੀ ਹੈ ਔਰ ਇਹਦੇ ਨਾਲ ਸਾਡਾ ਸਰਕਟ ਜਿਹੜਾ ਰਿਲੀਜੀਅਸ ਸਰਕਟ ਵੀ ਹੈ, ਟੂਰਿਸਟ ਸਰਕਟ ਵੀ ਕੰਪਲੀਟ ਹੋਏਗਾ। ਬੜੇ ਚਿਰ ਦੀ ਡਿਮਾਂਡ ਸੀ, ਜਦੋਂ ਦੀਆਂ ਵੰਦੇ ਭਾਰਤ ਟ੍ਰੇਨਸ ਆਈਆਂ ਸੀ ਉਦੋਂ ਅਸੀਂ ਸ਼ੁਰੂਆਤ ਕੀਤੀ ਸੀ ਕਿ ਇੱਕ ਦਿੱਲੀ ਦੀ ਔਰ ਇੱਕ ਅੰਮ੍ਰਿਤਸਰ ਕੱਟੜਾ। ਸੋਚਦੇ ਹਾਂ ਕਿ ਦਿੱਲੀ ਅੰਮ੍ਰਿਤਸਰ ਕੱਟੜਾ ਤੱਕ ਹੋਵੇ। ਚਲੋ ਉਹ ਤੇ ਨਹੀਂ ਹੋਈ ਦਿੱਲੀ ਅੰਮ੍ਰਿਤਸਰ, ਹੁਣ ਅੰਮ੍ਰਿਤਸਰ ਤੋਂ ਕੱਟੜਾ ਜਿਹੜੀ ਆ ਉਹ ਸ਼ੁਰੂ ਹੋਣ ਜਾ ਰਹੀ ਹੈ ਅੱਜ। ਅੱਜ ਬੜਿਆ ਖੁਸ਼ੀ ਦਾ ਪਲ ਆ, ਮੈਂ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ
ਇੱਕ ਮਿੰਟ ਵੇਟ ਕਰ ਲਿਓ ਸਰ।
ਤੁਹਾਡਾ ਮੇਰੇ ਤੇ ਵਿਸ਼ਵਾਸ, ਸਾਡੀ ਮਿਹਨਤ ਔਰ ਜਿਹੜੀ ਸਾਡਾ ਰੇਲਵੇ ਮਿਨਿਸਟਰ ਨੇ ਉਹਨਾਂ ਵੱਲੋਂ ਜਿਹੜੀ ਸਾਨੂੰ ਅਪਰੂਵਲ ਦਿੱਤੀ ਗਈ ਹੈ, ਮੈਂ ਉਹਨਾਂ ਦਾ ਵੀ ਸ਼ੁਕਰੀਆ ਅਦਾ ਕਰਦਾ, ਅਸ਼ਵਨੀ ਵੈਸ਼ਨਵ ਦਾ ਵੀ, ਐਮਐਸ ਦਾ ਵੀ, ਦੋਵਾਂ ਦਾ ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਅੰਮ੍ਰਿਤਸਰ ਨੂੰ ਸਾਡੇ ਇੱਥੋਂ ਟ੍ਰੇਨ ਜਿਹੜੀ ਆ ਉਹ ਦਿੱਤੀ ਹੈ। ਇਹਦੇ ਨਾਲ ਸਾਨੂੰ ਸਾਡੀ ਜਿਹੜੀ ਇੰਡਸਟਰੀ, ਟੂਰਿਸਟ ਇੰਡਸਟਰੀ ਹੈ, ਹੋਟਲ ਇੰਡਸਟਰੀ ਹੈ, ਚਾਹੇ ਰਿਕਸ਼ਾ ਹੈ, ਚਾਹੇ ਈ ਰਿਕਸ਼ਾ ਹੈ, ਢਾਬਾਜ਼ ਨੇ, ਸ਼ਾਪਸ ਨੇ, ਫੂਡ ਇੰਡਸਟਰੀ ਹੈ, ਉਹਨੂੰ ਬਹੁਤ ਵੱਡਾ ਲਾਭ ਹੈ। ਅਸੀਂ ਬਾਰਡਰ ਦੇ ਉੱਤੇ ਸਾਡੇ ਕੋਲ ਹੋਰ ਕੁਝ ਬਹੁਤ ਵੱਡਾ ਬਿਜ਼ਨਸ ਸੈਂਟਰ ਨਹੀਂ ਹੈਗੇ, ਟੂਰਿਸਟ ਹੱਬ ਹੈ, ਗੁਰੂ ਮਹਾਰਾਜ ਦੀ ਨਗਰੀ ਹੈ। ਸੋ ਇਸ ਕਰਕੇ ਬਹੁਤ ਲੱਖਾਂ ਲੋਕ ਇੱਥੇ ਆਉਂਦੇ ਨੇ। ਜਿੰਨਾ ਅਸੀਂ ਇਹਨੂੰ ਫੈਸੀਲਿਟੇਟ ਕਰ ਦਾਂਗੇ ਉਨਾ ਹੀ ਵਧੀਆ ਹੋਵੇਗਾ।
ਇਹਦੇ ਸੁਵਿਧਾਵਾਂ ਕੀ ਕੀ ਹੈਗੀਆਂ ਯਾਤਰੀਆਂ ਵਾਸਤੇ ਜੀ?
ਜੋ ਵੰਦੇ ਭਾਰਤ ਦੀਆਂ ਸੁਵਿਧਾ ਨੇ, ਵੰਦੇ ਭਾਰਤ ਆਲਰੇਡੀ ਚੱਲ ਰਹੀ ਹੈ।
ਲੱਗਦਾ ਕਿ ਇਸ ਦੇਸ਼ ਤੋਂ ਟੂਰਿਸਟ ਆਉਂਦੇ ਆ, ਲੱਗਦਾ ਸਮੇਂ ਦੀ ਵੀ ਬਚਤ ਹੋਊਗੀ, ਸੁਵਿਧਾ ਵੀ ਵਧੀਆ ਜਿਹੜੀ ਆ
ਬਿਲਕੁਲ ਹਾਂ, ਇੱਕ ਸਮੇਂ ਦੀ ਬਚਤ ਹੋਏਗੀ। ਇੱਕ ਅਸੀਂ ਥੋੜਾ ਜਿਹਾ ਇਹਦੇ 'ਚ ਜਿਹੜਾ ਅਸੀਂ ਇਹਨੂੰ ਮੋਡੀਫਾਈ ਕਰਾਵਾਂਗੇ ਟਾਈਮ ਨੂੰ ਕਿ ਅੰਮ੍ਰਿਤਸਰ ਪਠਾਨਕੋਟ ਕੱਟੜਾ ਹੋਵੇ, ਕਿਉਂਕਿ ਇਹ ਅੰਮ੍ਰਿਤਸਰ ਜਲੰਧਰ ਕੱਟੜਾ ਆ, ਉਹਦੇ ਨਾਲ ਕੀ ਹੈ ਕਿ 2 ਘੰਟੇ ਲੱਗਣੇ ਨੇ ਪਠਾਨਕੋਟ ਜਾਣ ਤੇ, 1 ਘੰਟੇ ਦਾ ਵਕਫਾ ਹੈ ਪਠਾਨਕੋਟ ਦਾ। ਸੋ ਜਦੋਂ ਸੁਪਰ ਫਾਸਟ ਟ੍ਰੇਨ ਹੁੰਦੀਆਂ ਨੇ ਤੇ ਉਹਦੇ 'ਚ ਟਾਈਮ ਦੀ ਬਚਤ ਦਾ ਹੋਣਾ ਵੀ ਬਹੁਤ ਜ਼ਰੂਰੀ ਹੈ। ਸੋ ਆਉਣ ਵਾਲੇ ਸਮੇਂ 'ਚ ਕਿਉਂਕਿ ਜਿਹੜੀ ਦਿੱਲੀ ਕੱਟੜਾ ਚੱਲਦੀ ਹੈ ਉਹ ਜਲੰਧਰ ਰੁਕ ਸਕਦੀ ਹੈ ਤੇ ਜਲੰਧਰ ਵਾਲਿਆਂ ਨੂੰ ਲਾਹਾ ਦੇ ਸਕਦੀ ਹੈ, ਬਟ ਜਿਹੜੀ ਅੰਮ੍ਰਿਤਸਰ ਤੋਂ ਕੱਟੜਾ ਜਾਣੀ ਹੈ, ਅਸੀਂ ਕੋਸ਼ਿਸ਼ ਕਰਾਂਗੇ, ਮੇਰੀ ਕੋਸ਼ਿਸ਼ ਹੋਏਗੀ ਕਿ ਉਹ ਅੰਮ੍ਰਿਤਸਰ ਤੋਂ ਸਿੱਧੀ ਕੱਟੜਾ ਚੱਲੇ, ਤਾਂ ਕਿ ਜਿਹੜਾ ਵਿਚਲਾ ਜਿਹੜਾ ਟਾਈਮ ਹੈ ਨਾ, ਟਾਈਮ ਦੀ ਅੱਜ ਕੱਲ੍ਹ ਸਭ ਤੋਂ ਵੱਡੀ ਜ਼ਰੂਰਤ ਹੈ, ਟਾਈਮ ਬਚਣਾ ਚਾਹੀਦਾ।
ਲੇਕਿਨ ਲੱਗਦਾ ਇਸ ਤਰ੍ਹਾਂ ਦੀ ਟ੍ਰੇਨ ਦੀ ਹੋਰ ਵੀ ਜ਼ਰੂਰਤ ਹੈ ਜੀ?
ਬਿਲਕੁਲ, ਸਾਨੂੰ ਬਹੁਤ ਜ਼ਰੂਰਤ ਹੈ। ਅਸੀਂ ਬਹੁਤ ਇਹਨੂੰ ਹੁਣ ਇਹਦਾ ਸਟੇਸ਼ਨ ਨਵੇਂ ਦਾ ਅਸੀਂ ਪਲਾਨ ਤਿਆਰ ਕਰ ਲਿਆ ਹੈ। ਪਹਿਲੋਂ ਵੀ ਕੀਤਾ ਸੀ ਪਰ ਉਹਨੂੰ ਅਸੀਂ ਡਿਸਕੰਟੀਨਿਊ ਕਰਤਾ ਸੀ, ਕੋਈ ਕਾਰਨ ਸੀ, ਉਹਦੇ ਡਿਜ਼ਾਈਨ ਦੇ ਵਿੱਚ ਕੋਈ ਫਰਕ ਸੀ।
ਲੇਕਿਨ ਔਜਲਾ ਸਾਹਿਬ
ਸੋ ਹੁਣ ਦੁਬਾਰਾ ਡਿਜ਼ਾਈਨ ਜਿਹੜਾ ਇਹਦਾ ਬਣ ਕੇ ਤਿਆਰ ਹੋ ਰਿਹਾ ਹੈ।
ਲੇਕਿਨ ਔਜਲਾ ਸਾਹਿਬ, ਇੱਕ ਵਾਹਿਦ ਪਲੇਟਫਾਰਮ ਸੀਗਾ ਜਿਹੜਾ ਫੁੱਲ ਏਸੀ ਸੀਗਾ ਅਟਾਰੀ ਵਾਲਾ, ਉਹ ਨਹੀਂ ਪ੍ਰੋਪਰ ਤਰੀਕੇ ਨਾਲ ਚੱਲ ਪਾਇਆ। ਕੀ ਲੱਗਦਾ ਕਿ ਇਹਨੂੰ ਪ੍ਰੋਪਰ ਤਰੀਕੇ ਨਾਲ ਏਸੀ ਵਰਗਾ ਬਣਾਇਆ ਜਾ ਸਕਦਾ ਹੈ ਜੀ?
ਨਹੀਂ, ਇਹ ਬਹੁਤ ਵਧੀਆ ਬਣੇਗਾ। ਜਿਹੜਾ ਸਟੇਸ਼ਨ ਹੈ ਬਹੁਤ ਅੱਵਲ ਦਰਜੇ ਦਾ, ਇੰਟਰਨੈਸ਼ਨਲ ਲੈਵਲ ਦਾ ਹੋਏਗਾ।
है जी, भारतीय रेलवे ने चलाई है, ये हमारे लिए बड़ी खुशी की बात, अमृतसर के लिए बहुत खुशी की बात है।
ਲੱਖਾਂ ਦੀ ਤਾਦਾਦ ਆਉਂਦੇ ਨੇ
जो अमृतसर लोग यात्री मत्था टेकने जाएंगे, वैष्णो देवी गाड़ी कोई नहीं थी और अच्छा किया मोदी साहब ने स्पेशल ट्रेन चलाई, इसके लिए बहुत खुशी की बात है।
ਔਰ ਅੰਤਰਰਾਸ਼ਟਰੀ ਏਅਰਪੋਰਟ ਹੋਣ ਕਰਕੇ ਅੰਤਰਰਾਸ਼ਟਰੀ ਯਾਤਰੀ ਵੀ ਇੱਥੇ ਆਉਂਦੇ ਨੇ। ਸਾਡਾ ਫਰਜ਼ ਬਣਦਾ ਕਿ ਇਸ ਯਾਤਰੀ ਸਥਲ ਨੂੰ ਚਲਾਉਣ ਦੇ ਵਿੱਚ ਜਿਹੜੇ ਲੋਕ ਆਪਣੀ ਰੋਜੀ ਰੋਟੀ ਕਮਾਉਂਦੇ ਨੇ ਔਰ ਜਿਹੜੇ ਲੋਕ ਅੰਤਰਰਾਸ਼ਟਰੀ ਦੇਸ਼ਾਂ ਤੋਂ ਆਉਂਦੇ ਨੇ, ਅਲੱਗ-ਅਲੱਗ ਰਾਜਾਂ ਤੋਂ ਆਉਂਦੇ ਨੇ ਗੱਡੀ ਤੇ, ਉਹਨਾਂ ਨੂੰ ਸਹੂਲਤਾਂ ਦਿੱਤੀਆਂ ਜਾਣ।
ये अमृतसर से चलेगी जी कटरा, कटरा से अमृतसर है, ये मंगलवार को छोड़ के। हाँ जी, इसको पहले ही बहुत ਗੱਡੀਆਂ ਚਲਾਈਆਂ ਜੀ, ਪਿਛਲੀ ਵੰਦੇ ਭਾਰਤ ਵੀ ਮੈਂ ਚਲਾਈ ਸੀ, ਕਸ਼ਮੀਰ ਦੀ ਗਈ ਜਾਂ ਬਹੁਤ ਸਾਰੀਆਂ ਸਪੈਸ਼ਲ ਟ੍ਰੇਨਾਂ ਜੀਆਂ ਸਪੈਸ਼ਲ ਜਿਹੜੀ ਅਲੱਗ ਅਲੱਗ
ਔਰ ਉਹਨਾਂ ਦੀ ਸਹੂਲਤ ਦੇ ਵਿੱਚ ਜਿੱਥੇ ਦਿੱਲੀ ਅੰਮ੍ਰਿਤਸਰ ਕਟੜਾ ਐਕਸਪ੍ਰੈਸ ਵੇ ਪਿੱਛੇ ਆਇਆ,
ਜ਼ਿੰਦਗੀ ਹੁੰਦੀ ਹੈ।
ड्राइवर के हाथ में लोगों की
ਦੂਜੀ ਰੇਲ ਸਹੂਲਤ ਜਿਹੜੀ ਸੀ ਉਹ ਹੁਣ ਜਿਹੜੀ ਕੰਪਲੀਟ ਹੋਈ ਹੈ ਦਿੱਲੀ ਅੰਮ੍ਰਿਤਸਰ ਕਟੜਾ, ਮੈਂ ਸਮਝਦਾ ਸ਼ਹਿਰ ਵਾਸੀਆਂ ਨੂੰ ਇਹਦੇ ਤੇ ਫਖਰ ਹੋਣਾ ਚਾਹੀਦਾ ਹੈ।
बिल्कुल जी बिल्कुल, रेल आपकी और हमेशा ट्रेन को सेफ्टी से चलाती है और बहुत अच्छे बजट के चला रही है।
ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਵਧਾਈ ਦਿੰਦਾ ਅੰਤਰਰਾਸ਼ਟਰੀ।
110 स्पीड है जी इसकी, 110।
ਅੱਜ ਦਾ ਦਿਨ ਬੜਾ ਇਤਿਹਾਸਿਕ ਦਿਨ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਸਮੁੱਚੇ ਪੰਜਾਬੀਆਂ ਵੱਲੋਂ ਕੋਟ-ਕੋਟ ਧੰਨਵਾਦ ਹੈ। ਇਹ ਕਟਰਾ ਤੋਂ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਲਈ ਵੰਦੇ ਭਾਰਤ ਅੱਜ ਤੋਂ ਚਲੀ ਹੈ ਔਰ ਸ਼੍ਰੀ ਅੰਮ੍ਰਿਤਸਰ ਦਾ ਨਾਮ ਆਂਦੇ ਹੀ ਸ਼੍ਰੀ ਗੋਲਡਨ ਟੈਂਪਲ, ਦੁਰਗਿਆਣਾ ਮੰਦਿਰ, ਜਲਿਆਂਵਾਲਾ ਬਾਗ, ਵਾਘਾ ਬਾਰਡਰ ਔਰ ਵਾਲਮੀਕ ਮਹਾਰਾਜ ਜੀ ਦਾ ਤੀਰਥ ਸਥਾਨ ਇਹ ਦਿਮਾਗ ਤੇ ਆਉਂਦਾ ਹੈ ਔਰ ਕਟਰਾ ਦਾ ਨਾਮ ਆਂਦੇ ਹੀ ਮਾਂ ਵੈਸ਼ਨੋ ਦੇਵੀ ਜੀ ਦਾ ਧਿਆਨ ਸਾਰਿਆਂ ਜਾਂਦਾ ਹੈ। ਇਹ ਦੋ ਦਿਲਾਂ ਦਾ ਜੋੜ ਹੈ, ਇਹ ਇਕੱਲੀ ਟ੍ਰੇਨ ਨਹੀਂ ਹੈ, ਇਹ ਦੋ ਦਿਲਾਂ ਦਾ ਜੋੜ ਹੈ। ਅੰਮ੍ਰਿਤਸਰ ਪੰਜਾਬੀਆਂ ਦੇ ਲਈ ਧਾਰਮਿਕ ਰਾਜਧਾਨੀ ਹੈ, ਸੰਸਕ੍ਰਿਤਿਕ ਰਾਜਧਾਨੀ ਹੈ ਔਰ ਜਿੱਥੇ ਧਾਰਮਿਕ ਰਾਜਧਾਨੀ ਹੈ ਉੱਥੇ ਸ਼੍ਰੀ ਜਲਿਆਂਵਾਲਾ ਬਾਗ ਬਲੀਦਾਨ ਦੀ ਭੂਮੀ ਹੈ। ਸ਼੍ਰੀ ਵਾਲਮੀਕੀ ਤੀਰਥ, ਵਾਘਾ ਬਾਰਡਰ ਸ਼ਹੀਦਾਂ ਦੇ ਸ਼ੌਰਯ ਦਾ ਪ੍ਰਤੀਕ ਹੈ। ਇਸ ਕਰਕੇ ਇਹ ਮੋਦੀ ਜੀ ਨੇ ਪੰਜਾਬੀਆਂ ਨੂੰ ਇੱਕ ਜਿਹੜਾ ਤੋਹਫਾ ਦਿੱਤਾ ਹੈ, ਇਹਦੇ ਨਾਲ ਅੰਮ੍ਰਿਤਸਰ ਦੇ ਅੰਦਰ ਤੀਰਥ ਯਾਤਰੀ ਔਰ ਪਰਯਟਕ ਜਿਹੜੇ ਨੇ ਉਹਨਾਂ ਦੀ ਗਿਣਤੀ 'ਚ ਬੜੋਤਰੀ ਹੋਏਗੀ ਔਰ ਕਟਰਾ ਦੇ ਨਾਲ ਜੁੜਨ ਦੇ ਕਾਰਨ ਕਟਰਾ ਕੇ ਸ਼ਰਧਾਲੂ ਅੰਮ੍ਰਿਤਸਰ ਔਰ ਅੰਮ੍ਰਿਤਸਰ ਆ ਕੇ ਕਟਰਾ ਜਾਣ ਵਾਲੇ ਸ਼ਰਧਾਲੂਆਂ ਦੀ ਔਰ ਪਰਯਟਕਾਂ ਦੀ ਗਿਣਤੀ ਜਿਹੜੀ ਉਹ 'ਚ ਬੜੋਤਰੀ ਹੋਏਗੀ। ਇਹਦੇ ਲਈ ਮੈਂ ਸਮੁੱਚੇ ਪੰਜਾਬੀਆਂ ਵੱਲੋਂ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦਾ, ਦੇਸ਼ ਦੇ ਰੇਲਵੇ ਮਿਨਿਸਟਰ ਜੀ ਦਾ, ਦੇਸ਼ ਦੇ ਰਾਜ ਰੇਲਵੇ ਮਿਨਿਸਟਰ ਜੀ ਦਾ ਧੰਨਵਾਦ ਕਰਦਾ।
नाम है जी आपका?
अर्शदीप सिंह।
कहाँ जा रहे हैं?
वैष्णो देवी।
कितनी खुशी महसूस हो रही है कि वंदे भारत ट्रेन शुरू
बहुत खुशी महसूस हो रही है। अमृतसर से डायरेक्ट वैष्णो देवी की ट्रेन चला दी। दोनों जगह घूमने की श्रद्धा की जगह है। इसमें टाइम भी कम लगेगा और सीधा आदमी वैष्णो देवी घूमने चला जाएगा।
लगता है कि ये जो उपराला है काफी अच्छा है।
बहुत अच्छा है, ये सुविधा भी अच्छी है इसमें है, टाइम की भी बचत रहेगी और डायरेक्ट ट्रेन चला दी। इसमें सरकार का बहुत अच्छा सहयोग है।